ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆ ਵੀਡੀਓ ਜੋ ਆਪ ਜੀ ਦੇਖ ਰਹੇ ਹੋ, ਸੋ ਜਿਸ ਬੱਚੀ ਦੀ ਨਿਗਾਹ ਗਈ ਸੀ ਤੇ ਹਰਮੰਦਰ ਸਾਹਿਬ ਜੀ ਵਿਖੇ ਸਰੋਵਰ ਵਿੱਚ ਇਸ਼ਨਾਨ ਕਰਕੇ ਉਹਦੀ ਨਿਗਾਹ ਵਾਪਸ ਆ ਗਈ ਸੀ, ਤੇ ਉਸ ਵੇਲੇ ਦੀ ਵੀਡੀਓ ਆ ਜੀ। ਨਿਗਾਹ ਵਾਪਸ ਆਉਣ ਤੋਂ ਬਾਅਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰ ਰਹੀ ਆ। ਇਹ ਅੰਮ੍ਰਿਤ ਵੇਲੇ ਦੀ ਆ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਕੋਠਾ ਸਾਹਿਬ ਵਿੱਚੋਂ ਸੱਚਖੰਡ ਹਰਮੰਦਰ ਸਾਹਿਬ ਜਾਂਦਾ ਹੈ ਪਾਲਕੀ ਵਿੱਚ ਸ਼ੋਭਿਤ ਹੋ ਕੇ। ਜਿਹੜੀ ਜੰਗਲੇ ਕੋਲ ਲੜਕੀ ਹੱਥ ਜੋੜ ਕੇ ਖੜ੍ਹੀ ਹੈ, ਇਹ ਉਹ ਲੜਕੀ ਹੈ ਰਾਜਸਥਾਨ ਚੋਂ, ਜਿਸ ਦੀ ਨਿਗਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਵਾਪਸ ਬਖਸ਼ੀ। ਗੁਰੂ ਰਾਮਦਾਸ ਸਾਹਿਬ ਜੀ ਦੀ ਕਿਰਪਾ ਨਾਲ ਨਿਗਾਹ ਵਾਪਸ ਆਈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ